ਵਟਸਐਪ ਗਰੁੱਪ ਮਿਸ਼ਨ ਖਡੂਰ ਸਾਹਿਬ ਵਿੱਚ ਰਵਿਦਾਸੀਆ ਅਤੇ ਵਾਲਮੀਕ ਸਮਾਜ ਦੀਆਂ ਔਰਤਾਂ ਪ੍ਰਤੀ ਮਾੜੀ ਸ਼ਬਦਾਵਲੀ ਬੋਲਣ ਵਾਲੇ ਲੋਕਾਂ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰਦਿਆਂ ਵਾਲਮੀਕੀ ਸਮਾਜ ਅਤੇ ਅਨੁਸੂਚਿਤ ਜਾਤੀ ਸਮਾਜ ਅਤੇ ਬੀਜੇਪੀ ਦੇ ਆਗੂਆਂ ਨੇ ਇੱਕ ਸ਼ਿਕਾਇਤ ਪੱਤਰ ਐਸਪੀਡੀ ਕਪੂਰਥਲਾ ਨੂੰ ਦਿੱਤਾ। ਉਹਨਾਂ ਨੇ ਕਿਹਾ ਕਿ ਚੌਵੀ ਘੰਟਿਆਂ ਵਿੱਚ ਇਹਨਾਂ ਲੋਕਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਐਸਾ ਨਹੀਂ ਹੁੰਦਾ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡਾ ਸੰਘਰਸ਼ ਵਿੱਢਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਹੋਊਗੀ। ਕਪੂਰਥਲਾ ਤੋਂ G STAR NEWS PUNJABI ਦੀ ਵਿਸ਼ੇਸ਼ ਰਿਪੋਰਟ। ਸਾਡੇ ਚੈਨਲ G STAR NEWS PUNJABI ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਐਸਐਸਪੀ ਦੇ ਦਫ਼ਤਰ ਆਏ ਹਾਂ ਔਰ ਵਾਲਮੀਕ ਮਜ਼੍ਹਬੀ ਸਿੱਖ ਜੋ ਸਾਨੂੰ ਅੱਜ ਚੈਟ ਦੇ ਉੱਤੇ ਕੱਲ੍ਹ ਦੀ ਇੱਕ ਐਪਲੀਕੇਸ਼ਨ ਪਾਈ ਆ, ਚਾਚਾ ਬਘੇਲ ਸਿੰਘ ਕੋਈ ਬਾਹਰ ਟਰਾਲਾ ਡਰਾਈਵਰ ਆ ਤੇ ਪਰਮਜੀਤ ਕਾਲੀ, ਜੋ ਉਸਨੇ ਸਾਡੇ ਸਮਾਜ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਜੋ ਵੀ ਉਹਨਾਂ ਨੇ ਆਪਣੀ ਚੈਟ ਤੇ ਆਖਿਆ, ਇਹ ਨਿੰਦਣਯੋਗ ਗੱਲ ਆ। ਮੈਂ ਇਹਨਾਂ ਲੋਕਾਂ ਨੂੰ ਸਿੱਖ ਨਹੀਂ ਮੰਨਦਾ, ਕਿਉਂਕਿ ਸਿੱਖ ਅਸੀਂ ਆ ਗੁਰੂ ਗੋਬਿੰਦ ਸਿੰਘ ਦੇ, ਜਿਨ੍ਹਾਂ ਨੇ ਦਿੱਲੀ ਤੋਂ ਲਿਆਂਦਾ, ਸੀਸ ਲਿਆਂਦਾ, ਅਸੀਂ ਸਿੱਖ ਆ। ਪਰ ਜਿਹੜਾ ਕਿਸੇ ਦੀਆਂ ਧੀਆਂ ਭੈਣਾਂ ਨੂੰ ਕੋਈ ਮਾੜੇ ਸ਼ਬਦ ਬੋਲਦਾ, ਸ਼ਬਦਾਵਲੀ ਬੋਲਦਾ, ਇਹ ਨਿੰਦਣਯੋਗ ਗੱਲ ਆ। ਔਰ ਪੂਰੇ ਜਿਹੜੇ ਸਿੱਖ ਆ ਉਹਨਾਂ ਦਾ ਸਿਰ ਝੁਕ ਗਿਆ, ਜਿਹੜਾ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੀਆਂ ਬੱਚੀਆਂ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲੀ। ਜੈ ਭੀਮ, ਜੈ ਭਾਰਤ।
ਅੱਜ ਸਵੇਰੇ ਜਦੋਂ ਇੱਕ ਖਬਰ ਸਾਨੂੰ ਮਿਲੀ ਹੈ ਸਾਡੇ SC ਮੋਰਚਾ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਅ, ਲੀਡਰਾਂ ਨੂੰ, ਬਹੁਤ ਹੀ ਮਨ ਦੁਖੀ ਹੋਇਆ ਕਿ ਇੱਕ ਕਿਸੇ ਕੈਂਡੀਡੇਟ ਦਾ ਇੱਕ ਵਟਸਐਪ ਗਰੁੱਪ ਚੱਲ ਰਿਹਾ ਜਿਹਦੇ 'ਚ ਚਿੰਤਾ ਕੀਤੀ ਜਾ ਰਹੀ ਹੈ ਕਿ ਮਜ਼੍ਹਬੀ ਵਾਲਮੀਕੀ ਸਮਾਜ, ਰਵਿਦਾਸੀਆ ਸਮਾਜ, ਇਹਨਾਂ ਦੀਆਂ ਵੋਟਾਂ ਉਹਨਾਂ ਨੂੰ ਨਹੀਂ ਪੈ ਰਹੀਆਂ। ਤੇ ਉਸ ਤੋਂ ਬਾਅਦ ਦੂਸਰਾ ਵਿਅਕਤੀ ਉਹਨੂੰ ਜਵਾਬ ਦਿੰਦਾ, ਇਹਨਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ। ਉਹਦੇ ਉੱਤੇ ਜਿਹੜੇ ਕੰਟੈਂਟ ਯੂਜ਼ ਕੀਤੇ ਗਏ ਆ, ਮੈਂ ਮਾਤਾਵਾਂ ਭੈਣਾਂ ਦੇ ਬਾਰੇ, ਸਾਡੀਆਂ ਦੇ ਬਾਰੇ, ਇੱਕ ਵਿਸ਼ੇਸ਼ ਵਰਗ ਦੇ ਸਮਾਜ ਦੇ ਇੱਕ ਮਾਤਾ ਭੈਣਾਂ ਬਾਰੇ ਵਿੱਚ, ਬੇਟੀਆਂ ਬਾਰੇ ਜੋ ਲਫ਼ਜ਼ ਯੂਜ਼ ਕੀਤੇ ਗਏ, ਉਹ ਸ਼ਾਇਦ ਮੈਂ ਕੈਮਰੇ ਤੇ ਯੂਜ਼ ਨਹੀਂ ਕਰ ਸਕਦਾ। ਬੜਾ ਬੈਠ ਕੇ ਅਸੀਂ ਦੋ ਘੰਟੇ ਵਿਚਾਰ ਕੀਤਾ, ਪੂਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਉਹ ਚਾਹੇ ਜਨਰਲ ਸਮਾਜ ਦੀ ਹੈ ਚਾਹੇ SC ਸਮਾਜ ਦੀ ਹੈ, ਸਾਰੀ ਦੀ ਸਾਰੀ ਨੇ ਇੱਕ ਫੈਸਲਾ ਕੀਤਾ। ਸਾਡੇ ਕੈਂਡੀਡੇਟ ਸਰਦਾਰ ਮਨਜੀਤ ਸਿੰਘ ਮੰਨਾ ਜੀ ਖਡੂਰ ਸਾਹਿਬ ਤੋਂ ਜਿਹੜੇ ਨੇ, ਉਹਨਾਂ ਨੇ ਵੀ ਚਿੰਤਾ ਕੀਤੀ ਔਰ ਮੇਰੇ ਨਾਲ ਫੋਨ ਤੇ ਗੱਲ ਕੀਤੀ ਕਿ ਸ਼ਾਰਦਾ ਜੀ, ਇਹਨੂੰ ਸਾਂਝੇ ਤੌਰ ਤੇ ਆਪਾਂ ਲਈਏ, ਪੂਰੇ ਸਮਾਜ ਨੂੰ, ਇਕੱਲੇ ਇੱਕ ਪਿਛੜੇ ਵਰਗ ਦੇ ਸਮਾਜ ਦੇ ਉੱਤੇ ਗੱਲ ਨਹੀਂ ਜਾਣੀ ਚਾਹੀਦੀ, ਜਨਰਲ ਸਮਾਜ ਵੀ ਇਹਦੇ 'ਚ ਭਾਈਵਾਲ ਆ। ਕਿਉਂ ਅੱਜ ਇੱਕ ਪਿਛੜੇ ਸਮਾਜ ਦੇ ਬਾਰੇ ਗੱਲ ਚ- ਚਰਚਾ ਕੀਤੀ ਜਾ ਸਕਦੀ ਹੈ ਕਿਤੇ ਵਟਸਐਪ ਗਰੁੱਪ ਦੇ ਵਿੱਚ, ਤੇ ਕੱਲ੍ਹ ਨੂੰ ਜਨਰਲ ਸਮਾਜ ਦੀਆਂ ਔਰਤਾਂ, ਭੈਣਾਂ, ਧੀਆਂ ਬਾਰੇ ਵੀ ਗੱਲ ਕੀਤੀ ਜਾ ਸਕਦੀ ਹੈ। ਇੰਨੀ ਜ਼ਿਆਦਾ ਜਿਹੜੀ ਲਿਬਰਟੀ ਇਹ ਲੋਕ ਲੈ ਰਹੇ ਸਾਡੀਆਂ ਇੱਜ਼ਤਾਂ ਦੇ ਨਾਲ ਤੇ ਉਂਗਲਾਂ ਚੱਕਣ ਲਈ, ਉਹਦੇ ਬਾਰੇ ਇੱਕ ਅਸੀਂ ਅੱਜ ਮੰਗ ਪੱਤਰ ਨਹੀਂ, ਸ਼ਿਕਾਇਤ ਪੱਤਰ ਐਸਐਸਪੀ ਕਪੂਰਥਲਾ ਨੂੰ ਇਹ ਸਾਰੇ ਲੋਕ, ਚਾਹੇ SC ਸਮਾਜ ਦੇ ਨੇ, ਚਾਹੇ ਜਨਰਲ ਸਮਾਜ ਦੇ ਨੇ, ਚਾਹੇ ਓਬੀਸੀ ਸਮਾਜ ਦੇ ਨੇ, ਭਾਰਤੀ ਜਨਤਾ ਪਾਰਟੀ ਦੇ ਬੈਨਰ ਦੇ ਉੱਤੇ ਐਸਐਸਪੀ ਕੋਲ ਸ਼ਿਕਾਇਤ ਲੈ ਕੇ ਆਏ ਆ ਕਿ ਇਸ ਗਰੁੱਪ ਦੀ ਸਾਈਬਰ ਕ੍ਰਾਈਮ ਦੇ ਵਿੱਚੋਂ ਇਨਕੁਆਰੀ ਕਰਾਈ ਜਾਏ ਔਰ ਇਹ ਜਿਹੜੇ ਬੰਦੇ ਇਸ ਚੈਟ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਨੇ ਬੜੇ ਹੀ ਮੰਦੇ ਲਫ਼ਜ਼ ਧੀਆਂ ਭੈਣਾਂ ਔਰਤਾਂ ਵਾਸਤੇ ਯੂਜ਼ ਕੀਤੇ ਆ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ। ਇਹ ਅਸੀਂ ਮੰਗ ਸ਼ਿਕਾਇਤ ਪੱਤਰ ਦੇ ਕੇ ਆਏ ਹਾਂ।
ਅਸੀਂ ਅੱਜ ਆਪਣੇ ਦਲਿਤ ਸਮਾਜ ਦੀਆਂ ਸੰਸਥਾਵਾਂ ਵੱਲੋਂ ਅਤੇ ਸਾਡੇ BJP ਦੇ ਸੀਨੀਅਰ ਆਗੂ ਵੀ ਸਾਡੇ ਨਾਲ ਆਏ ਨੇ, ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ, ਲੇਕਿਨ ਐਸਐਸਪੀ ਸਾਹਿਬ ਨਹੀਂ ਹੈ। ਐਸਪੀ ਹੈੱਡਕੁਆਟਰ ਨੂੰ ਅਸੀਂ ਆਪਣੀ ਐਪਲੀਕੇਸ਼ਨ ਦਿੱਤੀ ਹੈ। ਕਿਉਂ ਦਿੱਤੀ ਹੈ, ਤੁਹਾਨੂੰ ਬਲੇਰ ਜੀ ਨੇ ਦੱਸਤਾ, ਸ਼ਾਰਦਾ ਜੀ ਨੇ ਦੱਸਤਾ ਵਾ। ਕਾਰਨ ਕੁਝ ਸ਼ਰਾਰਤੀ ਤੱਤਾਂ ਨੇ ਦਲਿਤ ਸਮਾਜ ਦੀਆਂ ਔਰਤਾਂ ਬਾਰੇ ਬਹੁਤ ਘਟੀਆ ਸ਼ਬਦ ਇਸਤੇਮਾਲ ਕੀਤੇ ਹੈ। ਮੈਂ ਕਹਿੰਦਾ ਜਿਹਨਾਂ ਨੇ ਇਸਤੇਮਾਲ ਕੀਤੇ ਹੈ, ਉਹ ਔਰਤਾਂ ਵੀ ਔਰਤਾਂ ਤੋਂ ਵੀ ਘਟੀਆ ਵਾ ਤੇ ਬੰਦੇ ਨਹੀਂ ਆ ਉਹ। ਉਹ ਬੰਦੇ ਦੀ ਜਾਤ ਵਿੱਚ ਹੀ ਹੈ ਨਹੀਂ ਗੇ, ਕਿਉਂਕਿ ਜਿਨ੍ਹਾਂ ਨੇ ਸ਼ਬਦ ਇਸਤੇਮਾਲ ਕੀਤੇ ਹੈ ਉਹ ਬਹੁਤ ਘਟੀਆ ਬੰਦੇ ਆ। ਉਹਨਾਂ ਨੂੰ ਪਤਾ ਕਿ ਅੰਮ੍ਰਿਤਪਾਲ ਨੂੰ ਵੋਟਾਂ ਨਹੀਂ ਮਿਲਣੀਆਂ, ਕਿਉਂਕਿ ਅੰਮ੍ਰਿਤਪਾਲ ਨੇ ਸੰਵਿਧਾਨ ਦਾ ਵਿਰੋਧ ਕੀਤਾ ਸੀਗਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਜੇਕਰ ਦਲਿਤ ਸਮਾਜ ਸਾਨੂੰ ਵੋਟਾਂ ਨਹੀਂ ਪਾਊਗਾ, ਅਸੀਂ ਇਹਨਾਂ ਨੂੰ ਪੰਜ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਦੇ ਕੇ ਕੁਝ ਹੋਰ ਗੱਲਾਂ ਕਹੀਆਂ ਜਿਹੜੀਆਂ ਮੈਂ ਨਹੀਂ ਦੱਸ ਸਕਦਾ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਚੌਵੀ ਘੰਟਿਆਂ ਵਿੱਚ ਇਹਨਾਂ ਲੋਕਾਂ ਉੱਪਰ ਪਰਚਾ ਦਰਜ ਕੀਤਾ ਜਾਵੇ, ਨਹੀਂ ਤਾਂ ਚੌਵੀ ਘੰਟੇ ਬਾਅਦ ਅਸੀਂ ਬਹੁਤ ਤਿੱਖਾ ਸੰਘਰਸ਼ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।